22 ਅਪ੍ਰੈਲ 2025 ਨੂੰ ਜੋ ਇੰਸੀਡੈਂਟ ਪਹਿਲਗਾਮ ਵਿੱਚ ਹੋਇਆ ਸੀ, ਜੋ ਅੱਤਵਾਦੀਆਂ ਨੇ ਬੇਕਸੂਰੇ ਹਿੰਦੂਆਂ ਨੂੰ ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਉਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਤਲਖੀ ਵੀ ਵੱਧ ਜਾਂਦੀ ਹੈ ਤੇ ਆਪਣੀਆਂ ਏਜੰਸੀਆਂ ਵੀ ਸਤਰਕ ਹੋ ਜਾਂਦੀਆਂ ਹਨ। ਤੇ ਜਦ 6-7 ਤਾਰੀਖ ਨੂੰ ਮਈ ਨੂੰ ਜਦ ਆਪਣੀ ਇੰਡੀਅਨ ਜੋ ਆਰਮੀ ਹੁੰਦੀ ਹੈ, ਉੱਥੇ ਏਅਰ ਸਟ੍ਰਾਈਕ ਕਰਦੀ ਹੈ, ਤੇ ਉਸ ਤੋਂ ਬਾਅਦ ਜੋ ਆਪਣੀ ਏਜੰਸੀਆਂ ਹੁੰਦੀਆਂ ਹਨ, ਉਹ ਕਾਫੀ ਸਤਰਕ ਹੁੰਦੀਆਂ ਹਨ ਤੇ ਉਹ ਦੇਖਦੀਆਂ ਹਨ ਕਿ ਕਿਸੇ ਵਿਅਕਤੀ ਨੇ ਕਿਸੇ ਦੀ ਇਨਫੋਰਮੇਸ਼ਨ ਤੇ ਨਹੀਂ ਲੀਕ ਕੀਤੀ, ਜੋ ਉਹਨਾਂ ਦੀਆਂ ਲੋਕੇਸ਼ਨਸ ਬਾਰੇ ਉਹਨਾਂ ਨੂੰ ਪਾਕਿਸਤਾਨੀਆਂ ਨੂੰ ਜੋ ਪਤਾ ਹੈ। ਤੇ ਇਸ ਤੋਂ ਬਾਅਦ ਉਹ ਹਰਿਆਣਾ ਤੋਂ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਦੇ ਹਨ। ਜੋ ਪਹਿਲਾ ਵਿਅਕਤੀ ਗ੍ਰਿਫਤਾਰ ਹੁੰਦਾ ਹੈ, ਉਹ ਨੁਮਾਨ ਇਲਾਹੀ, ਜੋ ਕਿ ਪਾਣੀਪਤ ਤੋਂ, ਤੇ ਉਸ ਤੋਂ ਬਾਅਦ ਦੂਸਰਾ ਵਿਅਕਤੀ ਜੋ ਹੁੰਦਾ ਹੈ, ਉਹਦਾ ਨਾਮ ਹੈ ਦਵਿੰਦਰ ਸਿੰਘ ਕੈਥਲ ਤੋਂ, ਤੇ ਤੀਜੀ ਯੂਟਿਊਬਰ ਜੋਤੀ ਮਲਹੋਤਰਾ, ਜੋ ਕਿ ਜਿਸ ਦੀ ਕਾਫੀ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿਸ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਲਈ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਨਾਂ ਤੋਂ ਇਲਾਵਾ ਇੱਕ ਨਾਮ ਹੋਰ ਚਰਚਾ ਦੇ ਵਿੱਚ ਹੈ ਤੇ ਉਹ ਨਾਮ ਹੈ ਮਾਧੁਰੀ ਗੁਪਤਾ। ਆਖਰ ਕੌਣ ਹੈ ਇਹ ਮਾਧੁਰੀ ਗੁਪਤਾ, ਜਿਸ ਦਾ ਨਾਮ ਇੰਨਾ ਚਰਚਾ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ? ਮਾਧੁਰੀ ਗੁਪਤਾ, ਜੋ ਕਿ ਦਿੱਲੀ ਦੇ ਬਸਤੀਪੁਰ ਦੇ ਰਹਿਣ ਵਾਲੀ ਸੀ, ਜਿਸ ਨੇ GNU Jawahar Lal Nehru university ਤੋਂ ਆਪਣੀ ਸਟੱਡੀ ਕੰਪਲੀਟ ਕੀਤੀ ਸੀ ਤੇ ਉਸ ਤੋਂ ਬਾਅਦ UPS ਦਾ ਐਗਜ਼ਾਮ ਕਲੀਅਰ ਕਰਕੇ ਭਾਰਤ ਦੇ ਲਈ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕਈ ਪੋਸਟਾਂ ਤੇ ਕੰਮ ਕੀਤਾ। ਤੇ ਜਦ 26 ਨਵੰਬਰ 2008 ਨੂੰ ਭਾਰਤ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਤੇ ਉਸ ਤੋਂ ਕੁਝ ਦੇਰ ਬਾਅਦ ਮਾਧੁਰੀ ਗੁਪਤਾ ਨੂੰ ਇਸਲਾਮਾਬਾਦ ਦੇ ਵਿੱਚ ਪ੍ਰੈਸ ਅਤੇ ਸੂਚਨਾ ਵਿਭਾਗ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤੇ ਉਹ ਉੱਥੇ ਚਲੀ ਜਾਂਦੀ ਹੈ। ਮੀਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ ਮਾਧੁਰੀ ਜੈਸ਼ ਏ ਮੁਹੰਮਦ ਦੇ ਸਰਗਨਾ ਮਸੂਦ ਅਜ਼ਹਰ ਦੀ ਕਿਤਾਬ ਲੱਭ ਰਹੀ ਹੁੰਦੀ ਹੈ ਤੇ ਇਸੇ ਦੌਰਾਨ ਉਸ ਦੀ ਮੁਲਾਕਾਤ ਇੱਕ ਪਾਕਿਸਤਾਨੀ ਪੱਤਰਕਾਰ ਦੇ ਨਾਲ ਹੁੰਦੀ ਹੈ। ਤੇ ਉਹ ਪੱਤਰਕਾਰ ਇਸ ਚੀਜ਼ ਦੀ ਗੱਲ ਉੱਥੇ ਇੱਕ ਵਿਅਕਤੀ ਹੁੰਦਾ ਜਿਸ ਦਾ ਨਾਮ ਜਮਸ਼ੇਦ ਹੁੰਦਾ ਹੈ, ਉਸ ਦੇ ਨਾਲ ਕਰਦੀ ਹੈ। ਤੇ ਜਮਸ਼ੇਦ, ਜੋ ਕਿ ਜਿਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ, ਤੇ ਉਹ ਦੱਸਦਾ ਹੈ, ਉਹ ਉਸ ਨੂੰ ਦੱਸਦੀ ਹੈ ਕਿ ਮੈਡਮ ਨੂੰ ਜੋ ਮਸੂਦ ਅਜ਼ਹਰ ਹੈ, ਉਸ ਦੀ ਬੁੱਕ ਚਾਹੀਦੀ ਹੈ। ਤੇ ਜੋ ਇਹ ਵਿਅਕਤੀ ਹੈ, ਜਮਸ਼ੇਦ ਹੁੰਦਾ ਹੈ, ਉਹ ISI ਦਾ ਏਜੰਟ ਹੁੰਦਾ ਹੈ ਤੇ ਉਹ ਇਸ ਬੁੱਕ ਦੇ ਬਹਾਨੇ ਮਾਧੁਰੀ ਗੁਪਤਾ ਦੇ ਨਾਲ ਨਜ਼ਦੀਕੀਆਂ ਵਧਾਉਣੀਆਂ ਸ਼ੁਰੂ ਕਰ ਦਿੰਦਾ ਹੈ। ਤੇ ਇਸੇ ਦੌਰਾਨ ਉਹਨਾਂ ਦੀ ਨਜ਼ਦੀਕੀਆਂ ਕਾਫੀ ਵੱਧ ਜਾਂਦੀਆਂ ਹਨ ਤੇ ਜੋ ਮਾਧੁਰੀ ਹੁੰਦੀ ਹੈ, ਉਸ ਨੂੰ ਜੋ ਜਿਮ ਹੁੰਦਾ ਹੈ, ਜਮਸ਼ੇਦ ਹੁੰਦਾ ਹੈ, ਉਸ ਦੇ ਨਾਲ ਪਿਆਰ ਹੋ ਜਾਂਦਾ ਹੈ। ਜੋ ਮਾਧੁਰੀ ਹੁੰਦੀ ਹੈ, ਉਹ ਕਿ 52 ਸਾਲ ਦੀ ਤੇ ਜਮਸ਼ੇਦ 30 ਸਾਲ ਦਾ ਹੁੰਦਾ ਹੈ ਤੇ ਉਹਨਾਂ ਦੀਆਂ ਨਜ਼ਦੀਕੀਆਂ ਕਾਫੀ ਵੱਧ ਜਾਂਦੀਆਂ ਹਨ ਤੇ ਉਹ ਜਮਸ਼ੇਦ ਲਈ ਕੁਝ ਵੀ ਕਰਨ ਲਈ ਤਿਆਰ ਹੋ ਜਾਂਦੀ ਹੈ ਤੇ ਉਸਨੇ ਆਪਣਾ ਧਰਮ ਵੀ ਬਦਲ ਲਿਆ ਸੀ। ਤੇ ਹੁਣ ਉਹ ਹੌਲੀ ਹੌਲੀ ਜੋ ਇੰਡੀਆ ਦੀਆਂ ਖੂਫੀਆ ਜਾਣਕਾਰੀਆਂ ਹਨ, ਉਹ ਜਮਸ਼ੇਦ ਨੂੰ ਦੱਸਣੀਆਂ ਸ਼ੁਰੂ ਕਰ ਦਿੰਦੀ ਹੈ। ਤੇ ਇਹਨਾਂ ਦੇ ਵਿਚਕਾਰ ਹੀ ਕੁਝ ਟਾਈਮ ਅੱਗੇ ਨਿਕਲਦਾ ਹੈ ਤੋ ਜਿਮ ਹੁੰਦਾ ਹੈ, ਉਹ ਉਸ ਦੀ ਮੁਲਾਕਾਤ ISI agent Mudassar Raza Rana ਦੇ ਨਾਲ ਕਰਵਾਉਂਦਾ ਹੈ ਤੇ ਉਹਨਾਂ ਦੀ ਮੁਲਾਕਾਤ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ 2010 ਦੇ ਵਿੱਚ ਜੋ ਮਾਧੁਰੀ ਗੁਪਤਾ ਹੈ, ਉਹ J&K ਗਈ ਸੀ ਤੇ ਉੱਥੇ ਕਾਫੀ ਸਾਰੀ ਖੂਫੀਆ ਜਾਣਕਾਰੀਆਂ ਉਸਨੇ ਇਹਨਾਂ ਦੋਨਾਂ ਦੇ ਕਹਿਣ ਤੇ ਇਕੱਠੀਆਂ ਵੀ ਕੀਤੀਆਂ ਸਨ। ਤੇ ਜਦ ਇਸ ਗੱਲ ਦੀ ਭਣਕ ਖੂਫੀਆ ਏਜੰਸੀਆਂ ਨੂੰ ਲੱਗਦੀ ਹੈ ਤੇ ਭਾਰਤੀ ਖੂਫੀਆ ਏਜੰਸੀਆਂ ਉਸ ਤੇ ਨਜ਼ਰ ਰੱਖਦੀਆਂ ਹਨ। ਤੇ ਜਦ ਭਾਰਤੀ ਖੂਫੀਆ ਏਜੰਸੀਆਂ ਉਸਦੇ ਮੋਬਾਈਲ, ਈਮੇਲਸ ਵਗੈਰਾ ਸਭ ਕੁਝ ਚੈੱਕ ਕਰਦੀਆਂ ਹਨ ਤੇ ਉਹਨਾਂ ਦਾ ਜੋ ਸ਼ੱਕ ਹੁੰਦਾ ਹੈ, ਉਹ ਸੱਚਾਈ ਦੇ ਵਿੱਚ ਬਦਲ ਜਾਂਦਾ ਹੈ। ਤੇ ਇਸ ਤੋਂ ਬਾਅਦ ਉਹ ਬਹਾਨੇ ਦੇ ਨਾਲ ਜਦ ਸ਼ਿਖਰ ਸੰਮੇਲਨ ਭਾਰਤ ਦੇ ਵਿੱਚ ਹੋਣਾ ਹੁੰਦਾ ਹੈ ਤੇ ਮਾਧੁਰੀ ਨੂੰ ਇੱਥੇ ਬੁਲਾ ਲੈਂਦੇ ਹਨ ਕਿ ਉਹਨਾਂ ਦੀ ਇੱਥੇ ਜ਼ਰੂਰਤ ਹੈ। ਤੇ ਜਦ ਮਾਧੁਰੀ ਇੰਡੀਆ ਵਾਪਿਸ ਆਉਂਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹਨਾਂ ਤੇ ਆਰੋਪ ਲੱਗਦੇ ਹਨ ਕਿ ਉਸਨੇ ਜੋ ਕਿ ਪਾਕਿਸਤਾਨ ਦੇ ਲਈ ਭਾਰਤ ਦੀ ਖੂਫੀਆ ਜਾਣਕਾਰੀਆਂ ਪਾਕਿਸਤਾਨ ਨੂੰ ਸ਼ੇਅਰ ਕੀਤੀਆਂ ਹਨ, ਜੋ ਕਿ ਭਾਰਤ ਲਈ ਕਾਫੀ ਨੁਕਸਾਨਦਾਇਕ ਹੋ ਸਕਦੀਆਂ ਹਨ। ਇਹ ਵੀ ਕਿਹਾ ਜਾ ਰਿਹਾ ਹੈ ਉਸਨੇ ਕੇਵਲ ਖੂਫੀਆ ਜਾਣਕਾਰੀਆਂ ਹੀ ਨਹੀਂ, ਜੋ ਖੂਫੀਆ ਵਿਭਾਗ ਦੇ ਕੁਝ ਵਿਅਕਤੀ ਹਨ, ਉਹਨਾਂ ਦੇ ਨਾਮ, ਉਹਨਾਂ ਦੇ ਈਮੇਲਸ, ਪਾਸਵਰਡ ਵਗੈਰਾ ਵੀ ਉਹਨਾਂ ਲੋਕਾਂ ਦੇ ਨਾਲ ਸ਼ੇਅਰ ਕੀਤੇ ਹਨ। ਤੇ ਇਹਨਾਂ ਤੋਂ ਇਲਾਵਾ 30 ਅਕਤੂਬਰ 2009 ਦੇ ਵਿੱਚ ਜੋ ਮਾਧੁਰੀ ਹੁੰਦੀ ਹੈ, ਉਸਨੇ ਮੁਦੱਸਰ ਰਾਣਾ ਨੂੰ ਇੱਕ ਖੱਤ ਵੀ ਲਿਖਿਆ ਸੀ, ਜਿਸ ਦੇ ਵਿੱਚ ਉਸਨੇ ਜਿਮ ਦੇ ਬਾਰੇ, ਜਮਸ਼ੇਦ ਦੇ ਬਾਰੇ ਲਿਖਿਆ ਸੀ ਕਿ ਮੈਂ ਉਸ ਦੇ ਲਈ ਕੀ ਕੁਝ ਨਹੀਂ ਕੀਤਾ, ਲੇਕਿਨ ਉਸਨੇ ਮੇਰੇ ਨਾਲ ਜਾਨਵਰਾਂ ਵਰਗਾ ਵਿਵਹਾਰ ਕੀਤਾ ਹੈ। ਉਸ ਨੂੰ ਇਸ ਚੀਜ਼ ਦਾ ਮਲਾਲ ਸੀ ਜਾਂ ਉਸ ਨੂੰ ਇਸ ਚੀਜ਼ ਦਾ ਮੇਰੇ ਤੇ ਗੁੱਸਾ ਸੀ ਕਿ ਮੈਂ ਹੋਰ ਵੀ ਕਈ ਪਾਕਿਸਤਾਨੀਆਂ ਦੇ ਨਾਲ ਗੱਲ ਕਿਉਂ ਕਰਦੀ ਹਾਂ। ਮੈਂ ਇੱਕ ਪਾਕਿਸਤਾਨੀ ਨੂੰ ਅਜ਼ਮਾ ਕੇ ਦੇਖ ਲਿਆ ਹੈ, ਸਾਨੂੰ ਆਪਣੇ ਰਸਤੇ ਖੁਦ ਚੁਣਨੇ ਚਾਹੀਦੇ ਹਨ। ਜਦ ਬਹੁਤ ਸਾਰੀਆਂ ਸੂਚਨਾਵਾਂ ਆਪਣੀ ਖੁਫੀਆ ਏਜੰਸੀਆਂ ਨੂੰ ਬਹੁਤ ਕੁਝ ਮਿਲਦਾ ਹੈ ਤੇ ਫਿਰ 700 ਪੰਨਿਆਂ ਦੀ ਇੱਕ ਰਿਪੋਰਟ ਤਿਆਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਤੇ ਇਸ ਤੋਂ ਬਾਅਦ 2018 ਦੇ ਵਿੱਚ ਅਦਾਲਤ ਦੁਆਰਾ ਉਸ ਨੂੰ ਜੋ ਇੱਕ ਐਕਟ ਹੈ ਜਿਸ ਦਾ ਨਾਮ ਹੈ ਆਫੀਸ਼ੀਅਲੀ ਸੀਕਰੇਟ ਐਕਟ ਦੇ ਤਹਿਤ ਉਸ ਨੂੰ 3 ਸਾਲ ਦੀ ਸਜ਼ਾ ਵੀ ਸੁਣਾਈ ਤੇ ਆਪਣੀ ਇਸ ਸਜ਼ਾ ਦੇ ਲਈ ਉਸਨੇ ਅਪੀਲ ਵੀ ਕੀਤੀ, ਜੋ ਕਿ ਕਰੋਨਾ ਦੇ ਆਉਣ ਕਰਕੇ ਥੋੜ੍ਹੀ ਲੇਟ ਹੋ ਜਾਂਦੀ ਹੈ। ਤੇ ਜਦ ਉਹ ਆਪਣੇ ਜ਼ਮਾਨਤ ਤੇ ਹੁੰਦੀ ਹੈ ਤੇ ਉਹ ਅਜਮੇਰ ਦੇ ਬਿਹਾੜੀ ਦੇ ਵਿੱਚ ਇਕੱਲੀ ਹੀ ਰਹਿ ਰਹੀ ਹੁੰਦੀ ਹੈ ਤੇ ਇਹ ਕਰੋਨਾ ਦਾ ਦੌਰ ਹੁੰਦਾ ਹੈ 2021 ਦੇ ਵਿੱਚ, ਜਦ ਉਹ ਇਕੱਲੀ ਉੱਥੇ ਰਹਿ ਰਹੀ ਹੁੰਦੀ ਹੈ ਤੇ ਇਸੇ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਸ ਚੀਜ਼ ਦੀ ਪੁਸ਼ਟੀ ਉਸਦੇ ਵਕੀਲ ਨੇ ਤੇ ਬਾਅਦ ਦੇ ਵਿੱਚ ਉਸਦੇ USA ਬੈਠੇ ਭਰਾ ਨੇ ਵੀ ਕੀਤੀ ਹੈ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾਉਣਾ, ਤੁਹਾਨੂੰ ਜਾਗਰੂਕ ਕਰਨਾ ਹੈ।